ਸਰਕਾਰੀ ਰੋਪੀ ਬਸ ਖਾਣ ਪੀਣ ਹਾਂ ਤਾਂ ਖਾਣ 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 ਕਰ ਰਿਹਾ ਹੈ ਸਰਕਾਰੀ ਦਾ ਬਣਾਇਆ ਹੈ ਅਨੁਭਵ ਹੈ ਜਨਤਕ ਆਪਾ ਚਾਹੇ ਸਿੱਧੀ ਆਪਣੀ ਬਹੁਤ ਬਲ ਹਾਂ ਤਰੀਕਾ ਜਦੋਂ ਦਾ ਰੋਪੇਟ ਦੇ ਵਿੱਚ ਅਸੀਂ ਬਚਾਉਂਦਾ ਅਸੀਂ ਅੱਗੇ ਲੱਗਾ ਵੀ ਉਹ ਨਾ ਲੋਕ ਸਰਕਾਰਾਂ ਦੇ ਦੇਖੀ ਪ੍ਰਾਪਤ ਕਰਾਂਗੇ ਉਹਦੇ ਬਹੁਤ ਅਸੀਂ ਤੋਂ ਅਦੂ ਬਹੁਤਿਆਰ ਬਤਾਉਂਦੇ ਆ ਅੱਜ ਦੇ ਖਲਾਸੇ ਕੋਈ ਪਤਾ ਸੀ ਇਹ ਮੈਂ ਲੱਗਿਆ ਅਸਲ ਵਿੱਚ ਨਾ ਚਲੋ ਜੀ ਆ ਜੀ ਹੋਈ ਉਹਦੋਂ ਫਾਇਦਾ ਸਭ ਨੂੰ ਆਪਸ ਵਿੱਚ ਹੋਏ ਜਦ ਕਰੀ ਮੈਂ ਕੋਈ ਬਹੁਤ ਬਹੁਤ ਬਿਆਦਾ ਤਾਂ ਤੁਹਾਨੂੰ ਦਾ ਸੋਚਾ ਕੋਈ ਬਾਗ ਹੈ ਰਾਜਪਾਲ ਉਹਨਾਂ ਦਾ ਖਾਇਰ ਵੀ ਤਾਂ ਫਿਰ ਮੁੱਟਾ ਜਿਹੜਾ ਥਕੇ ਦੇਣਾ ਉਹਨਾਂ ਦਾ ਮੈਂ ਦਾ ਫੇਰ ਦਾ ਫੇਰ ਹੈ ਕੋਈ ਨਾ ਵੀ ਫੋਨ ਦਾ ਟਾਈਮ ਕਰ ਗਿਆ ਜੀ ਜੀ ਫੋਨ ਨਾ ਜਾਈ ਤਾਂ ਜਾਈ ਤਾਂ ਜਾਈ ਮੈਂ ਮੁੱਛਣਾ ਅਸਲ ਤਾਂ ਬੜੀ ਵੱਡੀ ਗੱਲ ਹੈ ਆਪਣੀ ਤਾਂ ਲੈ ਜਾਇਆ ਸਮਝ ਕਰਦੇ ਜੀ ਵਾਲੇ ਜੀ ਕੋਈ ਫਰਿਆਦ ਅਸਲ ਵਿੱਚ ਕਰਕੇ ਨਾ ਸਰ ਤੋਂ ਬੰਨਸ ਦਾ ਕੰਮ ਕਰਦਾ ਹੂ ਸੋ ਇਸ ਬਿਗਰਨ ਚੇਕ ਕਰਦੇ ਸਨ ਜਿਵੇਂ ਕਾਲੇ ਦਸਨੀ ਲੀਰ ਪ੍ਰੋਫੈਸਰ ਕੇ ਸੁਚਲੂ ਮਚਰਾ ਮੇਰੇ ਯਾਰ ਉਹਨਾਂ ਦਾ ਟਿੰਗ ਬੜਾ ਮੁੱਚ ਬਾਜਦੇ ਬੱਦੇ ਇਹਨਾਂ ਦੇ ਕਾਲੇ ਦਲ ਦੇ ਟੀਮ ਦੇ ਨਾਲ ਹੁੰਦਾ ਉਹ ਬੰਦੇ ਕਿਸਾਨਾ ਦਾ ਡਿਗਜੀ ਸਾਡੇ ਨਾਲ ਹਾਲ ਚਾਪ ਚਿੰਦੇ ਗਿਆਗਾ ਦੇ ਸਰਕਾਰੀ ਅਜਿੰਦਰਾ ਸੋਰਲ ਦੇ ਵਿੱਚ ਬੁਜੇ ਨੇ ਸੋ ਗੱਲਬਾਤ ਕਰ ਰਹੇ ਨੇ ਲੰਡਰ ਦੇ ਵੱਲ ਸਾਮ ਕਿ ਪੂਰੇ ਘਟਨਾ ਕਰੂਗੀ ਲੱਗਦਾ ਪਰ ਹੈਗਾ बनिया जी ये बनिया 4490 बजे मेरा नाम है आदित्य सिंह आर किसान आपको काम से देर हो गई 4 घंटा का तरजीह नजर आ रही है पैडल कार्यालय सोमवार एक पट्यावादेश से दाखिल कर रहा था सरद अजीम मंडल साल आ गया नीचे भाई और सीनियर डॉक्टर और पैसा प्रिंटिंग चलाओ आप जल्दी बहुत पार्टी का पूरे दिन बजे आप अपनी बनिया से बुलवा लिए ਬੱਦ ਕਰ ਜਦੋਂ ਰੇਕੇ ਜੀ ਤੇ ਆਪਰ ਤੇ ਬੱਦ ਕਰ ਕੋਈ ਅਰੇਂਜ ਆਪਣਾ ਰਾਇ ਵੀ ਉਹਨਾਂ ਨੇ ਤੇ ਲੋਕ ਖੇਤ ਦਾ ਸਰ ਵੀ ਜਦੋਂ ਆਉਂਦੇ ਗਏ ਹਾਂ ਮਾਂ ਬਾਪ ਨਾਲ ਲੱਗਦੇ ਆ ਤਾਂ ਸਿੱਖ ਤੋਂ ਸਿੱਖ ਦਾ ਪਾਲੇ ਤੇ ਸਿੱਖ ਵੀ ਆਹ ਠੀਕ ਸਿੱਖਾਂ ਦੇ ਇਸ ਦੌਰ ਵਿੱਚ ਬੜਿਆ ਬੜਿਆ ਨਾਲ ਗੱਲਬਾਤ ਕਰੀਏ ਕਿ ਤੂੰ ਉਹਨਾਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਜੀ ਅਡੇਲਵਾਲ ਸਾਹਿਬ ਨਾਲ ਮੁਲਾਕਾਤ ਕਰਤੇ ਹੋ ਕਿਵੇਂ ਸਿਹਤ ਉਹਨਾਂ ਦੀ ਉੱਪਰ ਤੋਂ ਮੈਂ ਭਾਰਤ ਕਿਸਾਨ ਯੂਨੀਅਨ ਇਕਤਾ ਸਿੱਧੂ ਪਰਦੇ ਪ੍ਰਧਾਨ ਅਜਗਜੀਤ ਸਿੰਘ ਜੀ ਡੱਲੇਵਾਲ ਜੁਦੇਰੇ ਇਲਾਜ ਹਸਪਤਾਲ ਰਜਿੰਦਰਾ ਦੇ ਵਿਸ਼ਾਖਰ ਨੇ ਉਹਨਾਂ ਦੀ ਖਬਰ ਲਾਈਨ ਆਇਆ ਸੀ ਕਰੋ ਆਪਣੀ ਅਕਾਲਗਲ ਵੱਲੋਂ ਔਰ ਮੈਂ ਸਮਝਦਾ ਕਿ ਉਹਨਾਂ ਦੀ ਸਿਹਤ ਠੀਕ ਆ ਪਰ ਜਿਸ ਤਰੀਕੇ ਨਾਲ ਸੋਫੋਕੇਸ਼ਨ ਹੋਈ ਉੱਥੇ ਜਿਸ ਤਰੀਕੇ ਨਾਲ ਉੱਥੇ ਬੇਸ਼ਕਾਰੀ ਕੀਤੀ ਸਰਕਾਰਾਂ ਨੇ ਵੱਲ ਹਰਿਆਣਾ ਸਰਕਾਰ ਵੱਲੋਂ ਵੀ ਔਰ ਪੰਜਾਬ ਸਰਕਾਰ ਵੱਲੋਂ ਵੀ ਅਫਸੋਸ ਇਸ ਗੱਲ ਦਾ ਵੀ ਇਲੀ ਇਨਲੈਕੀ ਕਹਾਗਾ ਮੈਂ ਤਾਂ ਗੈਰ ਜ਼ਿੰਮੇਵਾਰੀ ਕਹਾਗਾ ਔਰ ਬਹੁਤ ਹੀ ਗੈਰ ਇਨਸਾਨੀਅਤ ਵਾਲੀ ਗੱਲ ਸਾਡੇ ਪ੍ਰਸ਼ਾਸਨ ਵੱਲੋਂ ਸਾਡੀ ਸਰਕਾਰ ਵੱਲੋਂ ਵੱਲ ਹਰਿਆਣਾ ਸਰਕਾਰ ਨਾਲ ਬਿਲਕੁਲ ਕਿਸੇ ਤਰੀਕੇ ਦੀ ਰابطਾ ਨਾ ਰੱਖਣ ਕਰਕੇ ਦੰਦੇয়াল ਸਾਹਿਬ ਹੋਰੀ ਬਹਿਰੂ ਸਾਹਿਬ ਹੋਰੀ ਸਾਰੀ ਜਥੇਬੰਦੀ ਦੇ ਜਿਹੜੇ ਸੀਨੀਅਰ ਮੋਸਟ ਆਗੂ ਸੀ ਉਹ ਗੱਲਬਾਤ ਕਰਨ ਲਈ ਹਰਿਆਣਾ ਪੁਲਿਸ ਦੇ ਅਧਿਕਾਰੀਆਂ ਨਾਲ ਤੁਰੇ ਸੀ ਔਰ ਵਿਛਾੜ ਕਰਤੀ ਗੈਸ ਦੇ ਗੋਲਿਆਂ ਦੀ ਵਿਛਾੜ ਕਰਤੀ ਰਬੜ ਦੀਆਂ ਗੋਲੀਆਂ ਦੀ ਔਰ ਜਿੰਨਾ ੱਟਕਾ ਨਿਆ ਗੈਰ ਜਮਹੂਰੀਅਤ ਗੱਲ ਅੱਜ ਪੰਜਾਬ ਦੇ ਬਾਰਡਰ ਤੇ ਹੋ ਰਹੀ ਆ ਇਹ ਬੈਰੀਅਰ ਨੂੰ ਬਾਰਡਰ ਬਣਾਤਾ ਮਤਲਬ ਸ਼ੰਭੂ ਬੈਰੀਅਰ ਜਿਹੜਾ ਹੈ ਅੱਜ ਬਾਗਾ ਬਾਰਡਰ ਬਣਾ ਕੇ ਰੱਖਤਾ ਇਹ ਸਾਡੇ ਲਈ ਬੜੀ ਅਫਸੋਸ ਦੀ ਗੱਲ ਆ ਔਰ ਦੋਖੇ ਕਰਦਾ ਕਿ ਪੰਜਾਬ ਦੀ ਸਰਕਾਰ ਮੂਕ ਦਰਸ਼ਕ ਬਣ ਕੇ ਇਹ ਸਾਰਾ ਕੁਝ ਅੱਖਾਂ ਦੇ ਸਾਹਮਣੇ ਆਪਣੇ ਪੰਜਾਬ ਦੇ ਲੋਕਾਂ ਦਾ ਘਾਣ ਕਰਾ ਰਹੀ ਆ ਫਸਲਾਂ ਉੱਜੜ ਰਹੀਆਂ ਪੰਜਾਬ ਦੇ ਕਿਸਾਨ ਆ ਰਹੀਆਂ ਲੋਕ ਮਰ ਰਹੇ ਨੇ ਪੰਜਾਬ ਦੇ ਨੁਕਸਾਨ ਹੋ ਰਿਹਾ ਪੰਜਾਬ ਦਾ ਤੇ ਆਪਣੇ ਵਿਧਾਨਕ ਤੇ ਸੰਵਿਧਾਨਕ ਫਰਜ਼ ਨਿਭਾਉਣ ਦੇ ਵਿੱਚ ਪੰਜਾਬ ਦੀ ਸਰਕਾਰ ਜਿਹੜੀ ਆ ਬਿਲਕੁਲ ਚੁੱਪ ਬੈਠੀ ਆ ਕੇਂਦਰ ਦੇ ਦਬਾਅ ਥੱਲੇ ਕਹਿ ਲੋ ਕੇਂਦਰ ਦੀ ਝੇਪ ਮੰਨ ਕੇ ਕਹਿ ਲੋ ਕੇਂਦਰ ਨਾਲ ਅੰਦਰ ਥਾਤੇ ਕੋਈ ਨਾ ਕੋਈ ਆਣ ਸਾਥ ਕਰਕੇ ਕੇਂਦਰ ਸਰਕਾਰ ਨਾਲ ਅੱਜ ਪੰਜਾਬ ਦੀ ਸਰਕਾਰ ਜਿਹੜੀ ਆ ਉਹ ਇੱਕ ਕਿਸਮ ਦਾ ਪੰਜਾਬੀਆਂ ਨਾਲ ਵਿਸ਼ਵਾਸ ਘਾਤ ਕਰ ਰਹੀ ਆ ਔਰ ਮੈਂ ਸਮਝਦਾ ਕਿ ਇੱਕ ਵਾਦਾ ਮਾਫਵਾਹ ਬਣ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਰੋਲ ਨਿਭਾਇਆ ਉਹਦੇ ਕਰਕੇ ਪਵਾੜਾ ਪਿਆ ਮਾੜਾ ਵਿਚੋਲਾ ਜਿਹੜਾ ਹੈ ਉਹ ਕਦੇ ਰਿਸ਼ਤਾ ਸਿਰੇ ਨਹੀਂ ਚੜਦਾ ਵਿਚੋਲੇ 'ਚ ਖੋਟ ਹੋਏਗੀ ਰਿਸ਼ਤਾ ਕਦੇ ਸਿਰੇ ਨਹੀਂ ਚੜ ਸਕਦਾ ਮਾੜੇ ਵਿਚੋਲੇ ਦੀ ਵਿਚੋਲੇ ਦੀ ਮਾੜੀ ਕਾਰਗੁਜ਼ਾਰੀ ਕਾਰਨ ਅੱਜ ਕਿਸਾਨਾਂ ਦਾ ਤੇ ਕੇਂਦਰ ਸਰਕਾਰ ਦਾ ਜਿਹੜਾ ਹੈ ਮਤਲਬ ਕਿਸੇ ਨਤੀਜੇ ਤੇ ਨਾ ਪਹੁੰਚਣਾ ਕਾਰਨ ਬਣਿਆ ਜਿੰਦੂਆਲਾ ਸਾਹਿਬ ਆਪਾ ਗਵਰਨਮੈਂਟ ਸਾਹਿਬ ਕਹਿੰਦੇ ਵੀ ਕੇਂਦਰ ਸਰਕਾਰ ਸਾਨੂੰ ਰਾਸ਼ਟਰਪਤੀ ਸ਼ਾਸਨ ਲਾਉਣ ਦੀ ਧਮਕੀ ਰਿੰਦੀ ਹੈ ਪੰਜਾਬ ਦੇ ਵਿੱਚ ਵੀ ਮੈਂ ਡਰਦਾ ਨਹੀਂ ਚਾਹੀ ਇੱਕ ਵਾਰ ਨਹੀਂ 10 ਵਾਰ ਰਾਸ਼ਟਰਪਤੀ ਸ਼ਾਸਨ ਲਾਉ ਉਹਦੇ ਬਾਰੇ ਕੀ ਕਹਿੰਦੇ ਮੁੱਖ ਮੰਤਰੀ ਸਾਹਿਬ ਗੱਲਾਂ ਦਾ ਕਿਹੜਾ ਖਾਈ ਜਾਂਦੇ ਨੇ ਗੱਲਾਂ ਬਾਤਾਂ ਨਾਲ ਹੀ ਕੰਮ ਸਾਰੀ ਜਾਂਦੇ ਨੇ ਇਹਨਾਂ ਨੂੰ ਪੁੱਛੇ ਵੀ ਇਹ ਕੇਂਦਰ ਨੇ ਕਿਹਾ ਵੀ ਰਾਜਪੁਰੇ ਆ ਕੇ ਨਾਕੇ ਲਾ ਲਓ ਰਾਜਪੁਰੇ ਆ ਕੇ ਨਾਕੇ ਲਾਉਣੇ ਜਿਹੜੇ ਕੋਈ ਠੇਕੇਦਾਰ ਨੇ ਕੋਈ ਕਾਰੋਬਾਰੀ ਨੇ ਕੋਈ ਕਿਸਾਨ ਟਰੈਕਟਰ ਚਲਾਉਂਦਾ ਖੇਤਾਂ 'ਚ ਜਾਂਦਾ ਮਾਲਾ ਰਾਜਪੁਰੇ ਦੇ ਕੋਲੇ ਰੋਕ ਲਾਤੀ ਸਾਡੀ ਧਰਤੀ ਤੇ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਸਾਡੇ ਸੂਬੇ 'ਚ ਸਾਨੂੰ ਮਤਲਬ ਲੰਘਣ ਨਹੀਂ ਦਿੱਤਾ ਜਾ ਰਿਹਾ ਤੇ ਰੋਕਾਂ ਕੌਣ ਲਾ ਰਿਹਾ ਪੰਜਾਬ ਸਰਕਾਰ ਮਤਲਬ ਤਾਂ ਸਿੱਧੇ ਤੌਰ ਤੇ ਮਤਲਬ ਮੁੱਖ ਮੰਤਰੀ ਸਾਹਿਬ ਸਪਸ਼ਟ ਕਰਨ ਜਿਉਂ ਸ਼ਿਕਾਰ ਨਾਲ ਨੇ ਕਿ ਸ਼ਿਕਾਰੀ ਨਾਲ ਨੇ ਉਹ ਕੁੱਟਣਾ ਨਾਲ ਨੇ ਕਿ ਕੁੱਟਖਾਨਾ ਨਾਲ ਨੇ ਜੇ ਮੁੱਖ ਮੰਤਰੀ ਸਾਹਿਬ ਨੇ ਸਹੀ ਰੋਲ ਨਿਭਾਇਆ ਹੁੰਦਾ ਸ਼ਾਇਦ ਇੰਨਾ ਇਸ ਹਾਲਾਤ ਨਾ ਬਣਦੇ ਔਰ ਮੈਂ ਇਹ ਵੀ ਕਹਾਗਾ ਮੈਂ ਰਾਜਪੁਰੇ ਵੀ ਜਾ ਕੇ ਆਇਆ ਹਸਪਤਾਲ ਚ ਜੱਜ ਹਰਜਿੰਦਰਾ ਹਸਪਤਾਲ ਦੀ ਵੀ ਖੜਿਆ ਜਾਫੀਆਂ ਨੂੰ ਵੀ ਮਿਲਿਆ ਡੱਲਿਆਰ ਸਾਹਿਬ ਨੂੰ ਮਿਲੇ ਮੈਂ ਪੰਜਾਬ ਸਰਕਾਰ ਵੱਲੋਂ ਜਿਹਨੇ ਪ੍ਰੋਪਰ ਕੋਈ ਪ੍ਰਬੰਧ ਹੋਣੇ ਚਾਹੀਦੇ ਸੀ ਐਂਬੂਲੈਂਸ ਦੇ ਪ੍ਰਬੰਧ ਡਾਕਟਰਾਂ ਦੇ ਪ੍ਰਬੰਧ ਪੈਰਾਮੈਡੀਕਲ ਸਟਾਫ ਦੇ ਪ੍ਰਬੰਧ ਉਹ ਵੀ ਨਹੀਂ ਹੋਏ ਮਤਲਬ ਇਸ ਤਰੀਕੇ ਨਾਲ ਉੱਥੇ ਹਾਲਾਤ ਨੇ ਮਤਲਬ ਸਿੱਧੇ ਤੌਰ ਤੇ ਮੌਤ ਦੇ ਮੂੰਹ ਚ ਧੱਕਿਆ ਲੋਕਾਂ ਨੂੰ ਤੇ ਰਕੀਸੇ ਤਰ੍ਹਾਂ ਦਾ ਕੋਈ ਮਤਲਬ ਮੈਂ ਕਹਿੰਦਾ ਜ਼ਿੰਮੇਵਾਰੀ ਵਾਲਾ ਰੋਲ ਪੰਜਾਬ ਦੀ ਸਰਕਾਰ ਨੇ ਨਿਭਾਇਆ ਨਹੀਂ ਜਿਸ ਦੇ ਕਰਕੇ ਅੱਜ ਇੰਦਰ ਨੂੰ ਹੌਸਲਾ ਪਿਆ ਸਾਡੇ ਭਰਾਵਾਂ ਨੂੰ ਕੁੱਟਣ ਦਾ ਡਰਾਉਣ ਦਾ ਔਰ ਉਹਨਾਂ ਨੂੰ ਸਾਡੇ ਹੀ ਦੇਸ਼ ਦੇ ਵਿੱਚ ਆਪਣੀ ਰਾਜਧਾਨੀ ਦਿੱਲੀ ਵਿੱਚ ਜਾਣ ਤੋਂ ਰੋਕਣ ਦਾ ਉਹ ਸਾਡੀਆਂ ਸਰਹੱਦਾਂ ਤੇ ਨਾਕੇ ਲਾਤੇ ਹੋਣ ਪੰਜਾਬ ਦੀ ਧਰਤੀ ਤੇ ਬੈਰੀਕੇਡ ਲਾਤੇ ਹੋਣ ਪੰਜਾਬ ਦੀ ਧਰਤੀ ਤੇ ਆ ਕੇ ਧੂਆਂ ਧਾਰ ਕਰਕੇ ਲੋਕਾਂ ਨੂੰ ਕੁੱਟਿਆ ਹੀ ਨਹੀਂ ਬਲਕੇ ਨਾਲ ਟਰੈਕਟਰ ਤੇ ਕਾਰਾਂ ਵੀ ਭੰਨੀਆਂ 6 ਨੌਜਵਾਨ ਮੈਨੂੰ ਹੁਣੇ ਖਨੌਰੀ ਤੋਂ 23 ਪਰ ਤੋਂ ਟੈਲੀਫੋਨ ਆਇਆ ਸੀ ਪਾਤੜਾ ਲਵੇ ਪਿੰਡਾ ਸਾਡਾ ਨਵਾਂ ਨਵਾਂ ਗੋਆ ਖਨੌਰੀ ਦੇ ਲਵੇ ਉੱਥੋਂ ਟੈਲੀਫੋਨ ਆਇਆ ਸੀ ਗੁਰਮੀਲ ਸਿੰਘ ਸਾਹਿਬ ਦਾ ਸਰਪੰਨ ਦਾ ਪਰ 6 7 ਪੰਜਾਬ ਦੇ ਨੌਜਵਾਨਾਂ ਨੂੰ ਹਰਿਆਣਾ ਪੁਲਿਸ ਚੁੱਕ ਕੇ ਲੈ ਗਈ ਤੇ ਅੱਜ ਪਤਾ ਹੀ ਨਹੀਂ ਲੱਗ ਰਿਹਾ ਪਰ ਪੰਜਾਬ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਆ ਕਿ ਕਿਡਨੇਪਿੰਗ ਦੇ ਕੇਸ ਹਰਿਆਣਾ ਪੁਲਿਸ ਤੇ ਦਰਜ ਕਰਾਇਆ ਜਾਵੇ ਔਰ ਜਿਹੜੇ ਵੀ ਸ਼ਹੀਦ ਹੋਏ ਨੇ ਉਹਨਾਂ ਤੇ 302 ਦੇ ਕੇਸ ਹਰਿਆਣਾ ਦੇ ਪੁਲਿਸ ਅਧਿਕਾਰੀਆਂ ਤੇ ਕੀਤੇ ਜਾਣ ਹਰਿਆਣਾ ਦੇ ਗ੍ਰਹਿ ਮੰਤਰੀ ਔਰ ਹਰਿਆਣਾ ਸਰਕਾਰ ਤੇ ਨੋਟਸ ਲਿਆ ਜਾਵੇ ਕਾਨੂੰਨੀ ਤੌਰ ਤੇ ਇਹ ਗੱਲਾਂ ਬਾਤਾਂ ਨਾ ਕਹਿ ਕੇ ਬਿਆਨਬਾਜ਼ੀ ਕਰਕੇ ਸਿਰਫ ਸ਼ੋਸ਼ੇਬਾਜ਼ੀ ਤੇ ਡਰਾਮੇਬਾਜ਼ੀ ਕਰਕੇ ਕੰਮ ਨਹੀਂ ਸਰਨਾ ਔਰ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਮੁੱਖ ਮੰਤਰੀ ਸਾਹਿਬ ਨੂੰ ਜੇ ਆਪ ਨਹੀਂ ਸੰਭਾਲ ਸਕਦੇ ਪੰਜਾਬ ਨੂੰ ਤਾਂ ਘੱਟੋ-ਘੱਟ ਪੰਜਾਬ ਦੀ ਸਰਪਾਰਟੀ ਮੀਟਿੰਗ ਸੱਦ ਕੇ ਪੰਜਾਬ ਨੂੰ ਇਕੱਠਾ ਕਰਕੇ ਇਹ ਮਸਲੇ ਨੂੰ ਅੱਜ ਸਵਾਲ ਪੰਜਾਬ ਦਾ ਅੱਜ ਪੰਜਾਬ ਦੀ ਅੱਖ ਦਾ ਅੱਜ ਪੰਜਾਬ ਦੀ ਬਰਬਾਦੀ ਤੇ ਤਬਾਹੀ ਨੂੰ ਬਚਾਉਣ ਦਾ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਜ਼ਿੰਮੇਵਾਰੀ ਸੰਭਾੜੀ ਸੀ ਇਹ ਜ਼ਿੰਮੇਵਾਰੀ ਨਿਭਾਉਣ ਤੇ ਅਸਫਲ ਰਹੇ ਨੇ ਤੇ ਇਹਨਾਂ ਨੂੰ ਇਹ ਗੱਲ ਮੰਨ ਕੇ ਸਮੂਹੀਆਂ ਰਾਜਸੀ ਪਾਰਟੀਆਂ ਨਾਲ ਇਕੱਠੇ ਹੋ ਕੇ ਪੰਜਾਬ ਦਾ ਪੱਖ ਜਿਹੜਾ ਕੇਂਦਰ ਦੇ ਸਾਹਮਣੇ ਅੱਜ ਰੱਖਣ ਦੀ ਲੋੜ ਆ ਮਤਲਬ ਇਹ ਨਾ ਸਮਝਣ ਕਿ ਕਿਸਾਨ ਲਾਹਵਾਰਸ ਨਾ ਇਹ ਨਾ ਸਮਝਣ ਪੰਜਾਬ ਜਿਹੜਾ ਹੈ ਭੈ ਪੀਤ ਕਰਾ ਲਾਂਗੇ ਪੁਲਿਸ ਦੀਆਂ ਢਾੜਾਂ ਭੇਜ ਕੇ ਗੈਰ ਦੇ ਹੰਝੂ ਗੋਲੇ ਛੱਡ ਕੇ ਰਬੜ ਦੀਆਂ ਗੋਲੀਆਂ ਚਲਾ ਕੇ ਪੰਜਾਬੀਆਂ ਨੂੰ ਡਰਾ ਲਾਂਗੇ ਇਹ ਕਿਸੇ ਕੀਮਤ ਤੇ ਨਹੀਂ ਹੋਣਾ ਔਰ ਪੰਜਾਬ ਨੂੰ ਨਾ ਢਪਟਾਉਣਾ ਪੰਜਾਬ ਦੇ ਜੱਫਮਾ ਤੇ ਨਾ ਲੋਨ ਫਿਰਤਣ ਸਾਥ ਵਾਤਾਵਰਨ ਕਰਨ ਲਈ ਔਰ ਇਸ ਸੁਭਾਵਨਾ ਵਾਲਾ ਵਾਤਾਵਰਨ ਘੇਟ ਲਈ ਮੈਂ ਸਮਾਜ ਦਾ ਜਿਹਨੀਆਂ ਜਾਇਜ਼ ਮੰਗਾ ਨੇ ਕਿਸਾਨਾਂ ਦੀਆਂ ਉਹਨਾਂ ਤੇ ਚਰਚਾ ਕਰਕੇ ਉਹਨਾਂ ਦੇ ਹੱਲ ਕੱਢ ਕੇ ਕੋਈ ਨਾ ਕੋਈ ਸਾਰੂ ਫੋਲ ਸਭ ਸਾਹਮਣੇ ਰੱਖ ਕੇ ਇਹ ਮਸਲੇ ਦਾ ਹੱਲ ਕੱਢਣੇ ਚਾਹੀਦੇ